ਆਹ ਦੇਖ ਲਓ ਨਸ਼ੇੜੀਆਂ ਦੇ ਨਵੇਂ-ਨਵੇਂ ਕਾਰੇ। ਜੇ ਦੇਸ਼ ਬਦਲ ਰਿਹਾ ਹੈ, ਨਵੀਂ-ਨਵੀਂ ਤਕਨੀਕ ਆ ਰਹੀ ਹੈਗੀ ਆ ਕਿ ਨਵੇਂ-ਨਵੇਂ ਤਰੀਕਿਆਂ ਦੇ ਨਾਲ ਇਹ ਜਿਹੜੇ ਲੁਟੇਰੇ ਹੁੰਦੇ ਆ ਕਿ ਜਾਂ ਫਿਰ ਨਸ਼ਾ ਸਪਲਾਈ ਕਰਨ ਵਾਲੇ ਹੁੰਦੇ ਆ, ਇਹ ਨਵੇਂ ਤਰੀਕੇ ਵੀ ਲੱਭਦੇ ਰਹਿੰਦੇ ਨੇ ਜਿਹੜਾ ਕਿ ਦੇਸ਼ ਦੇ ਵਿੱਚ ਨਸ਼ਾ ਸਪਲਾਈ ਆਸਾਨੀ ਨਾਲ ਕਰ ਸਕਣ। ਇੱਕ ਇਸ ਤਰ੍ਹਾਂ ਦਾ ਮਾਮਲਾ ਤੁਹਾਨੂੰ ਦੱਸਦੇ ਪਏ ਗਏ ਆ ਕਿ ਨੇਪਾਲ ਤੋਂ ਇਹਨਾਂ ਨੇ ਨਸ਼ਾ ਲਿਆ ਲਿਆ ਕੇ ਤਕਰੀਬਨ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ ਔਰ ਕਾਫੀ ਜਗ੍ਹਾ ਦੇ ਵਿੱਚ ਇਹ ਕਾਫੀ ਸਮੇਂ ਤੋਂ ਸਪਲਾਈ ਕਰਦੇ ਨਜ਼ਰ ਆਉਂਦੇ ਪਏ ਸੀ। ਲੇਕਿਨ ਤਰੀਕਾ ਜਿਹੜਾ ਇਹਨਾਂ ਨੇ ਅਪਣਾਇਆ ਸੀ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤਿੰਨ ਬਿਹਾਰ ਦੀਆਂ ਲੇਡੀਜ਼ ਇਹਨਾਂ ਨੇ ਰੱਖੀਆਂ ਹੋਈਆਂ ਸੀ, ਜੋ ਕਿ ਗਰੀਬ ਘਰ ਦੇ ਨਾਲ ਸੰਬੰਧਿਤ ਹੈਗੀਆਂ ਸੀ। ਥੋੜਾ ਬਹੁਤਾ ਪੈਸੇ ਦਾ ਲਾਲਚ ਦੇ ਕੇ ਨੇਪਾਲ ਤੋਂ ਸਮਾਨ ਇਹ ਮੰਗਵਾਉਂਦੇ ਸੀ ਔਰ ਇਹਨਾਂ ਨੂੰ ਪੰਜਾਬ ਦੇ, ਹਰਿਆਣੇ ਦੇ, ਦੂਸਰੀ ਸਟੇਟਾਂ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਸਪਲਾਈ ਕਰਨ ਵਾਸਤੇ ਭੇਜ ਦਿੰਦੇ ਸੀ। ਨਾ ਤਾਂ ਕਿਸੇ ਨੂੰ ਸ਼ੱਕ ਪੈਂਦਾ ਸੀ ਉਹ ਨਾ ਹੀ ਕਿਸੇ ਨੂੰ ਪਤਾ ਚੱਲਦਾ ਸੀ। ਲੇਕਿਨ ਸੱਤ ਕਿਲੋ ਚਰਸ ਜਿਹੜੀ ਹੈਗੀ ਆ, ਪੁਲਿਸ ਨੇ ਇਹਨਾਂ ਕੋਲੋਂ ਫੜ ਲਿੱਤੀ ਗਈ ਆ, ਨਾਲ ਤਿੰਨ ਲੇਡੀਜ਼ ਜਿਹੜੀਆਂ ਹੈਗੀਆਂ ਉਹ ਕਾਬੂ ਕਰ ਲਿੱਤੀਆਂ ਗਈਆਂ ਹੈਗੀਆਂ, ਜੋ ਕਿ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈਗੀਆਂ ਹੈ ਔਰ ਬਿਹਾਰ ਦੀਆਂ ਹੈਗੀਆਂ ਆ। ਪੁਲਿਸ ਦੇ ਵੱਡੇ ਅਧਿਕਾਰੀ ਜਿਹੜੀ ਜਾਣਕਾਰੀ ਦਿੰਦੇ ਪਏ ਨੇ, ਲੇਕਿਨ ਸਵਾਲ ਇਹ ਪੈਦਾ ਹੁੰਦਾ ਆ ਕਿ ਇਹਨਾਂ ਗੈਂਗਸਟਰਾਂ ਨੂੰ ਇੰਜ ਤਾਂ ਕਿਵੇਂ ਫੜਿਆ ਜਾਵੇਗਾ, ਕਿਉਂਕਿ ਇਹਨਾਂ ਕੋਲੋਂ ਨਵੇਂ-ਨਵੇਂ ਤਰੀਕੇ ਹੈਗੇ ਆ ਨਸ਼ਾ ਸਪਲਾਈ ਕਰਨ ਦੇ। ਕਦੀ ਕਿਸੇ ਨੇ ਸੋਚਿਆ ਸੀ ਕਿ ਗਰੀਬ ਘਰ ਦੀਆਂ ਜਨਾਨੀਆਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਕਰੋੜਾਂ ਦਾ ਨਸ਼ਾ ਜਿਹੜਾ ਹੈਗਾ ਸਪਲਾਈ ਕਰਵਾਇਆ ਜਾ ਰਿਹਾ ਸੀ ਔਰ ਇਸ ਤਰ੍ਹਾਂ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ। ਹੁਣ ਤਾਂ ਫੜੇ ਗਏ ਨੇ, ਲੇਕਿਨ ਹੋਰ ਵੀ ਬਹੁਤ ਸਾਰੇ ਖੁਲਾਸੇ ਕੀਤੇ ਜਾਣਗੇ, ਇਹ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ। ਆਓ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਸ੍ਰੀ ਵਰੁਣ ਸ਼ਰਮਾ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਟੀਚਾ ਹੈ, ਡਰੱਗਸ ਦੇ ਖਿਲਾਫ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ, ਉਹਦੇ ਵਿੱਚ ਐਸਪੀਡੀ ਯੋਗੇਸ਼ ਸ਼ਰਮਾ, ਡੀਐਸਪੀ ਡੀ ਅਵਤਾਰ ਸਿੰਘ, ਡੀਐਸਪੀ ਰਾਜਪੁਰਾ ਵਿਕਰਮਜੀਤ ਬਰਾੜ ਤੇ ਐਸਐਚਓ ਸਦਰ ਰਾਜਪੁਰਾ ਦੀ ਟੀਮ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲੀ ਜਦੋਂ ਇਹਨਾਂ ਵੱਲੋਂ ਇੱਕ ਡਰੱਗਸ ਤਸਕਰੀ ਕਰਨੇ ਵਾਲੇ ਗੈਂਗ ਦੇ ਤਿੰਨ ਮੈਂਬਰ ਨੂੰ ਕਾਬੂ ਕੀਤਾ ਗਿਆ। ਇਹ ਇੱਕ ਇੰਟਰਸਟੇਟ ਗੈਂਗ ਹੈਗਾ ਜਿਹੜਾ ਨੇਪਾਲ ਤੋਂ ਸਾਮਾਨ ਲੈ ਕੇ ਪੰਜਾਬ ਸੇ ਡਿਲੀਵਰ ਕਰਦਾ ਹੈਗਾ। ਇਨ ਸਦਰ ਰਾਜਪੁਰਾ ਦੀ ਟੀਮ ਵੱਲੋਂ ਤਿੰਨ ਪਰਚਾ ਦਰਜ ਕੀਤਾ ਗਿਆ, ਛਪੰਜਾ ਨੰਬਰ, ਸਤਵੰਜਾ ਨੰਬਰ ਤੇ ਅਠਵੰਜਾ ਨੰਬਰ ਅੰਡਰ ਐਨਡੀਪੀਐਸ ਐਕਟ। ਇਹਦੇ ਵਿੱਚ ਤਿੰਨ ਡਿਫਰੈਂਟ ਇਨਸੀਡੈਂਟ ਸੀਗੇ ਜਿਹਦੇ ਵਿੱਚ ਤਿੰਨ ਲੇਡੀਜ਼ ਨੂੰ ਕਾਬੂ ਕੀਤਾ ਗਿਆ। ਪਹਿਲੀ ਲੇਡੀ ਦਾ ਨਾਮ ਹੈ ਬਿਜਾਤੀ ਦੇਵੀ, ਜੋ ਮੋਤੀਹਾਰੀ ਬਿਹਾਰ ਦੀ ਰਹਿਣੇ ਵਾਲੀ ਹੈ। ਸੈਕੰਡ ਹੈ ਸੁਦੀ ਦੇਵੀ, ਜੋ ਵੀ ਮੋਤੀਹਾਰੀ ਬਿਹਾਰ ਦੀ ਰਹਿਣੇ ਵਾਲੀ ਹੈ, ਤੇ ਥਰਡ ਲੇਡੀ ਹੈ ਲਲਿਤਾ ਦੇਵੀ, ਉਹ ਵੀ ਮੋਤੀਹਾਰੀ ਬਿਹਾਰ ਦੀ ਰਹਿਣੇ ਵਾਲੀ ਹੈ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਡਰੱਗਸ ਜਿਹੜਾ ਚਰਸ, ਇਨ ਤਿੰਨੋਂ ਕੇਸ 'ਚ ਕੁੱਲ ਮਿਲਾ ਕੇ ਸੱਤ ਕਿਲੋ ਚਰਸ ਦੀ ਬਰਾਮਦਗੀ ਹੋਈ ਹੈ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹਨਾਂ ਨੂੰ ਜਿਹੜਾ ਮੇਨ ਡਰੱਗਸ ਸਮਗਲਰ ਹੈਗਾ, ਉਹ ਇਹਨਾਂ ਨੂੰ ਕੁਝ ਪੈਸੇ ਦਾ ਲਾਲਚ ਦੇ ਕੇ ਇਹਨਾਂ ਨੂੰ ਅੱਗੇ ਭੇਜਦਾ ਸੀਗਾ ਪੰਜਾਬ ਤੱਕ ਟਰਾਂਸ ਜਿਹੜਾ ਸਾਮਾਨ ਹੈ, ਸੌਰਟ ਆਫ ਕੈਰੀਅਰ ਦੇ ਫਾਰਮ 'ਚ।
ਇਹ ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ਟ੍ਰੇਨ ਰਾਹੀਂ ਅੰਬਾਲੇ ਆਉਂਦੇ ਸੀਗੇ, ਫਿਰ ਥਰੂ ਬੱਸ ਅੱਗੇ ਪਟਿਆਲਾ, then Ludhiana ਤੱਕ ਜਾ ਕੇ ਅੱਗੇ ਸਪਲਾਈ ਕਰਦੇ ਸੀਗੇ।